ਲੈਣੀ ਆ?
ਹਾਂ।
1000 ਘੱਟ ਦੇ, 24 ਦੀ ਫੜ।
ਆ ਲੈ ਫੜ, ਤੂੰ ਵੀ ਫੜ, ਤੂੰ ਵੀ ਫੜ। ਆ ਕਰ ਹੱਥ, ਹੱਥ ਕਰ ਲੈ। ਸਹੁੰ ਪਾ ਕੇ ਸੌਦੇ ਨਹੀਂ ਬਣਦੇ ਹੁੰਦੇ, ਮੂੰਹੋਂ ਮੰਗੀ ਨਹੀਂ ਮਿਲਦੀ ਮੌਤ। ਜਿੰਨਾ ਕੁ ਤੂੰ ਮਾਣ ਕੀਤਾ ਓਨਾ ਕੁ ਮੈਂ ਕਰ ਦੇਣਾ। ਫੜਦਾ 21,000 ਦੀ ਹੈ, ਫੜ, ਛੱਡ ਦੇ।
ਨਹੀਂ ਬਾਈ।
ਉਹ ਛੱਡ ਦੇ ਹੁਣ, ਹੋਰ ਕੀ ਰਹਿ ਗਿਆ? ਲੇਟ ਆਇਆ, ਹੁਣੇ ਆਇਆ, ਹੁਣੇ ਆਇਆ ਜੇ। ਗਾਹਕ ਤੇ ਬੈਰੀ ਆਉਂਦਾ ਪੁੱਛ ਲਈਏ, ਸਿਆਣਾ ਉਹ ਹੁੰਦਾ। ਦੇਖ, ਸਹੁੰ ਪਾ ਕੇ ਤਾਂ ਗੱਡੀਆਂ ਨਹੀਂ ਚੱਲਦੀਆਂ ਹੁੰਦੇ ਵੀਰੇ, ਅੱਗੇ ਤੇਰੀ ਮਰਜ਼ੀ ਹੈ।
ਪੂਰੇ ਦੀ ਦਿੰਦਾ ਲੈ ਲੈਣਾ।
ਤੇਰਾ ਵੀ ਧੱਕਾ ਹੈ।
ਧੱਕਾ ਨਹੀਂ ਹੈਗਾ।
ਹੋਰ ਕੀ ਹੈ?
ਮੈਂ ਕੀ ਕਰੂੰਗਾ?
ਤੇ ਵਿਕੂਗੀ।
ਮੈਂ ਕੀ ਕਰੂੰਗਾ?
ਲੈ।
ਮੈਂ ਕੀ ਕਰੂੰਗਾ? ਉਹ ਤਾਂ ਫੜ ਲੈਣਾ ਮੈਂ ਫੜ ਲਿਆ।
ਨਹੀਂ ਤੇ ਇਹ ਕਿਹੜਾ ਚੋਰੀ ਕਰਕੇ ਲਿਆਇਆ ਹੋਊਗਾ? ਇਹ ਵੀ ਤਾਂ ਦੋ ਪੈਸੇ ਲਾ ਕੇ ਆਇਆ ਹੋਊਗਾ।
ਮੈਂ ਚੋਰੀ ਕਿਆ ਪੁੱਤ ਤੈਨੂੰ?
ਨਹੀਂ ਨਹੀਂ।
ਫੇਰ ਲੈ ਦੱਸ ਬੇਟਾ, ਕਿਹੜਾ ਪਿੰਡ ਆਪਣਾ? ਕਿਹੜਾ ਪਿੰਡ ਆਪਣਾ?
ਕਲਿਆਣ।
ਕਲਿਆਣ, ਰਾਏਕੋਟ ਲਵੇ। ਇਹ ਦੱਸ ਫਿਰ। ਕੋਈ ਗੱਲ ਨਹੀਂ, ਕੋਈ ਗੱਲ ਹੀ ਨਹੀਂ ਯਾਰ। ਦੱਸ ਕਿੰਨੇ ਦੀ ਵੇਚਣੀ ਹੈ ਯਾਰ?
ਨਹੀਂ ਪੁੱਗਦਾ, ਕੋਈ ਨਹੀਂ ਫਿਰ।
ਉਹਨੇ ਇਹ ਤਾਂ ਚੌੜ ਕਰੀ ਜਾਂਦਾ ਹੈ। ਆ ਲੈਂਦਾ ਹੈ, ਲੈ ਉਰੇ ਕਰ।
ਤੂੰ ਵੀ ਬਸ।
ਉਹ ਤਾਂ ਊਂ ਚੌੜ ਕਰਦਾ। ਲੱਗਣ ਵਾਲਾ 10,000। ਦੱਸ ਜਾਇਜ਼ ਗੱਲ ਕੋਈ।
25 ਦੀ ਕਹਿ ਦਾ।
ਨਾ ਸਹੁੰ ਪਾ ਕੇ ਤਾਂ ਗੱਡੀ ਨਹੀਂ ਚੱਲਣੀ।
ਚੱਲ ਕੋਈ ਨਹੀਂ।
20,000 ਦੀ ਬੱਕਰੀ ਫੜਾ ਯਾਰ। ਆਹ ਹੈ ਜੀ ਆਹ। ਕਿੰਨੇ ਲਾਇਆ? ਕਿੰਨੇ ਦਾ ਲੈਂਦੀ ਹੋਈ ਲੈ ਜੂਗੀ? 20,000 ਕਹਿਤਾ ਜੀ।
ਸੂਣ ਵਾਲੀ ਨਹੀਂ ਹੈਗੀ ਉਹ।
ਹਾਂ।
ਸੱਡ ਪੱਠ ਆ ਉਹ।
ਫੰਡਰ ਆ।
ਫੰਡਰ ਆ ਗਈ। ਫੇਰ ਇੰਨੇ ਰੁਪਏ ਕਾਹਦੇ ਵਾਸਤੇ ਕਹੀ ਜਾਂਦਾ? ਮਤਾ ਕਿਤੇ ਰਜਾਈ ਬੈਠਾ ਹੈਗਾ।
ਚੱਲ ਕੋਈ ਨਹੀਂ। ਚੀਜ਼ ਆ, ਕੋਈ ਨਹੀਂ।
ਕਹਿਤਾ ਤੈਨੂੰ ਮੋੜ ਦੇਣੀ ਤੇਰੀ।
ਦੱਸ ਫਿਰ 20,000 ਦੀ ਪਾ।
ਪੈਸੇ ਦੇਵੇ।
ਪਾ ਦੇ।
ਨਹੀਂ ਬਾਈ।
ਉਹ ਪਾ ਦੇ, ਕੋਈ ਬੱਚਾ ਇਹਦੇ ਨਾਲ ਨਹੀਂ, ਗੱਭਣ ਇਹ ਨਹੀਂ, ਖਾਲੀ ਬੱਕਰੀ ਹੈ।
ਮੈਂ ਹੈਗਾ ਨਾਲ ਇਹਦੇ।
ਹੁਣ ਤੂੰ ਥੋੜ੍ਹਾ ਨਾਲ ਜਾਏਗਾ। ਹਾਂ।
ਹੁਣ ਤਾਂ ਮੈਂ ਨਾਲ ਹੀ ਆ ਤੇ।
ਐਂ ਕਰ ਵੇਖ, ਜਿੰਨੇ ਦਿਨ ਬੱਕਰੀ ਰਹੂਗੀ ਕੁਰਬਾਨੀ ਤੱਕ।
ਹਾਂ।
ਮੇਰੀ ਗੱਲ ਸੁਣ, 30 ਮੰਗਿਆ, 30 ਰੱਖਾਂਗੇ। ਸਾਨੂੰ ਬੱਕਰੀ ਚਾਹੇ ਚਾਰ ਕੇ ਲੈ ਕੇ ਆਵੇ, ਜਿਵੇਂ ਮਰਜ਼ੀ ਰਜਾ ਕੇ ਲੈ ਕੇ ਆਵੇ, 30 ਉਹ ਦਵਾਂਗੇ।
ਠੀਕ ਆ।
ਨਾਲੇ ਸੋਨਾ ਪਊ ਨਾਲੇ।
ਮੇਰੇ ਕੋਲ ਛੱਡਦੀ ਬੱਕਰੀਆਂ ਜੇ ਕੋਈ ਨਹੀਂ, ਮੈਂ ਚਾਰ।
ਆਏ ਨਹੀਂ ਹੁੰਦਾ ਹੁੰਦਾ ਆਏ। ਉਹ ਤਾਂ ਨਹੀਂ, ਉਹ ਤਾਂ ਤੇਰੀ ਗੱਲ ਦਾ ਜਵਾਬ ਹੈ ਨਾ, ਤੂੰ ਕਹੇ ਮੈਂ ਨਾਲ ਹੈ।
ਹਾਂ, ਮੈਂ ਬੱਕਰੀ ਦੇ ਨਾਲ।
ਗੱਲ ਤੇਰੀ ਇਸ ਦਾ ਜਵਾਬ ਹੈ, ਇਸ ਗੱਲ ਦੇ ਜਵਾਬ ਹੈ ਬੇਟਾ ਤੇਰੀ ਦਾ।
ਨਾਲ ਹੀ ਆ ਹੁਣ ਮੇਰੀ ਆ, ਹੁਣ ਮੈਂ ਨਾਲ ਹੀ ਆ ਤੇ ਹੁਣ।
ਚੱਲ ਦੱਸ ਹੁਣ।
30
ਦਵਾਵਾਂ ਰੁਪਈਏ ਪਾ ਲਾ।
ਜਾਇਜ਼ ਮੁੱਲ ਲਾ ਦੋ।
ਉਹ ਲਾ ਮੱਥੇ ਨਾਲ 20,000 ਤੈਨੂੰ ਜਾਇਜ਼ ਕਹਤਾ, ਉਹ ਜਾਇਜ਼ ਕਹਤਾ। ਇਹ ਕਿਵੇਂ ਤੱਤਾ ਹੈ?
ਕਿਵੇਂ?
ਇਹਨੂੰ ਐ ਸੱਟੀ ਜਾਂਦਾ, ਇਹਦੇ ਵਿੱਚ ਤਾਂ ਦੇਸਾਂ ਪਰਦੇਸਾਂ 'ਚ ਜਾਈ ਜਾਂਦੇ ਆ ਲੋਕ, ਪੰਜਾਬ ਛੱਡ ਕੇ ਵਿਹਲਾ ਕਰਤਾ।
ਮੈਂ ਜੇਬ ਚ
ਲੈ ਫੜ, ਲਿਖਾਈ ਕਰਾ ਦੂਗਾ।
ਨਹੀਂ ਬਾਪੂ।
ਉਹ ਲਿਖਾਈ ਕਰਾ ਦੂ।
ਤਾਇਆ ਮੈਂ ਕਿਹਾ।
ਫਿਰ ਕਿੰਨੇ ਦੀ ਹੈ ਲਾਸਟ? ਕਿੰਨੇ ਦੀ ਪੁੱਗਦੀ ਹੈ?
ਤੂੰ ਹੀ ਦੱਸ ਦੇ।
ਕਿੰਨੇ ਦੀ ਪੁੱਗਦੀ ਹੈ? ਮੈਂ ਤੈਨੂੰ 10 ਵਾਰੀ ਕਹਤਾ ਯਾਰ।
ਇਹਨੂੰ ਲੈ ਕੇ।
ਨਹੀਂ, ਮੈਂ ਤੈਨੂੰ 10 ਵਾਰੀ ਕਹਤਾ, ਤੂੰ ਉਹ ਤੋਂ ਬਾਅਦ ਇੱਕ ਵਾਰੀ ਵੀ ਨਹੀਂ ਕਿਹਾ। ਬੋਲ।
ਲੈਣੀ ਆ?
ਹਾਂ।
1000 ਘੱਟ ਦੇ, 24 ਦੀ ਫੜ।
ਆ ਲੈ ਫੜ, ਤੂੰ ਵੀ ਫੜ, ਤੂੰ ਵੀ ਫੜ। ਆ ਕਰ ਹੱਥ, ਹੱਥ ਕਰ ਲੈ। ਸਹੁੰ ਪਾ ਕੇ ਸੌਦੇ ਨਹੀਂ ਬਣਦੇ ਹੁੰਦੇ, ਮੂੰਹੋਂ ਮੰਗੀ ਨਹੀਂ ਮਿਲਦੀ ਮੌਤ। ਜਿੰਨਾ ਕੁ ਤੂੰ ਮਾਣ ਕੀਤਾ ਓਨਾ ਕੁ ਮੈਂ ਕਰ ਦੇਣਾ। ਫੜਦਾ 21,000 ਦੀ ਹੈ, ਫੜ, ਛੱਡ ਦੇ।
ਨਹੀਂ ਬਾਈ।
ਉਹ ਛੱਡ ਦੇ ਹੁਣ, ਹੋਰ ਕੀ ਰਹਿ ਗਿਆ?
ਇਹ ਤਾਂ ਨਾ ਨਹੀਂ ਕਹਿੰਦਾ ਉਹ ਮੁੜ ਕੇ ਹਾਂ।
ਹੋਰ ਛੱਡ ਦੇ।
ਰਹਿਣ ਦੇ, ਨਹੀਂ ਪੁੱਗਦਾ ਬਾਈ।
ਛੱਡ ਦੇ।
ਪੈਸੇ
ਨਹੀਂ, ਉਹ ਨਹੀਂ ਤਾਂ ਘਾਟਾ ਮੈਂ ਤੇਰੀ ਮੰਨਣ
ਉਹ ਰੁਪਈਏ ਲੈ ਲੈ। ਨਹੀਂ ਘੱਟ, ਜਮਾ ਹੀ ਨਹੀਂ ਘੱਟ। ਇੰਨੇ ਬੰਦੇ ਖੜੇ ਆ, ਕੋਈ ਕਹਦੇ ਵੀ ਰੁਪਈਏ ਘੱਟ ਹੈ ਖਾਲੀ ਬੱਕਰੀ ਦੇ ਤਾਂ ਆਪਾਂ ਦੇਣਦਾਰ ਆ।
ਜਿਗਰਾ ਰੱਖੀ ਦਾ, ਜਿਗਰਾ ਰੱਖੀ ਦਾ, ਜਿਗਰਾ ਰੱਖੀ ਦਾ ਨਾ ਜਿਗਰਾ।
ਇੰਨੇ ਬੰਦੇ ਖੜੇ ਆ, ਲਾਈਵ ਚੱਲ ਰਿਹਾ, ਕੋਈ ਬੰਦਾ ਕਹਦੇ ਖਾਲੀ ਬੱਕਰੀ ਦੇ 21,000 ਘੱਟ, ਆਪਾਂ ਦੇਣਦਾਰ ਆ।
ਹਾਂ,
ਕੋਈ ਨਹੀਂ ਬਾਈ, ਉਹ ਤਾਂ ਨਹੀਂ ਵੇਚਣ ਖਾਤਰ ਹੀ ਤਾਂ ਲਿਆਇਆ, ਵੇਚਣੀ ਆ।
ਛੱਡ ਦੇ, ਵੇਚਣੀ ਨਾ ਵੇਚਣੀ ਤੇਰੀ ਮਰਜ਼ੀ ਹੈ। ਫਿਰ ਟਾਈਮ ਸੰਭਾਲ।
ਕੋਈ ਨਹੀਂ, ਪੱਕਾ ਮੁੱਲ ਕਰ ਦੇ ਬਸ।
ਬੰਦੇ ਨਾ ਤਾਇਆ ਕਹੀ
ਹੁਣੇ ਆਇਆ, ਲੇਟ ਆਇਆ,
ਲੈਣੀ ਆ,
ਨਾ।
ਲੇਟ ਆਇਆ, ਹੁਣੇ ਆਇਆ, ਹੁਣੇ ਆਇਆ।
ਲੈਣੀ ਆ ਹੈ।
ਜੇ
ਹਾਂ
ਤਾਂ ਰਹਿਣ ਦੇ ਫਿਰ,
ਗਾਹਕ ਤੇ ਬੈਰੀ ਆਉਂਦਾ ਪੁੱਛ ਲਈਏ, ਸਿਆਣਾ ਉਹ ਹੁੰਦਾ
ਹਾਂ
ਇੱਥੇ ਰਹਿਣ ਦੀ ਮਰਜ਼ੀ
ਬਸ। ਉਹ ਨਹੀਂ ਜੀ, ਹੋਰ ਨਹੀਂ ਪਾਉਂਦੇ। ਹਾਂ, ਗਾਹਕ ਤੇ ਬੈਰੀ ਆਉਂਦਾ ਪੁੱਛ ਲਈਏ, ਉਹ ਬੰਦਾ ਸਿਆਣਾ ਹੁੰਦਾ ਹੈਗਾ।
ਆ ਪੈਸੇ ਕਿਹੜਾ
ਹਾਂ,
ਤੂੰ 1000 ਮੈਨੂੰ ਹੀ ਘੱਟ ਦੇ ਨਹੀਂ, ਮੰਨ ਲਾ ਗੱਲ।
ਰੁਪਈਏ ਗਣ। ਉਹ ਨਹੀਂ, ਮੈਂ ਕਿਹਾ ਇੰਨੇ ਦੀ ਲੈ ਕੇ ਇਹਨਾਂ ਨੂੰ ਪੜਤਾ ਨਹੀਂ ਹੈ। ਉਹ ਖਾਲੀ ਹੈ, ਕੋਈ ਨਾਲ
ਉਹ ਤੇ
ਇੱਥੇ ਜਾਇ
ਬੱਚਾ ਹੋਵੇ।
ਮੈਂ ਗਾਰੰਟੀ ਨਹੀਂ ਲੈਂਦਾ ਦੀ ਗੱਭਣ ਦੀ।
ਸੁਣ ਸੁਣ ਸੁਣ, ਖਾਲੀ ਹੈ ਤਾਂ
ਖਾਲੀ ਓ ਲੈਣੀ ਆ, ਖਾਲੀ ਓ ਲੈਣੀ ਆ।
ਹਾਂ ਖਾਲੀ ਆ ਬਾਈ,
ਕੋਈ
ਖਾਲੀ ਲੈ ਲਈ।
ਆਪਾਂ ਗੱਭਣ ਦੀ ਗਾਰੰਟੀ ਲੈਣੀ।
ਨਾਲ ਬੱਚਾ ਨਹੀਂ ਹੈ। ਬਸ ਛੱਡ ਦੇ,
ਪੈਸੇ ਠੀਕ ਨੇ,
ਹਾਂ ਨਹੀਂ,
ਛੱਡ ਦੇ। ਬਹੁਤ ਬਹੁਤ ਰੁਪਈਏ ਲੱਗੇ ਬੇਟਾ, ਬਹੁਤ ਰੁਪਈਏ ਲੱਗੇ ਹੁਣ ਫੜਾ
ਉਹ ਮੰਨ ਲਾ ਗੱਲ
ਮੰਨੀ ਦਿੰਦੀ ਆ ਨਾ ਤਾਇਆ ਕਹੀ ਨਾ,
ਉਹ ਰੁਪਈਏ। ਇੱਕ ਦਿਨ ਹੋਰ ਦੱਸਾਂ ਨਾ,
ਹੈ।
ਨਾ ਤਾਇਆ ਕਹੀ ਨਾ
ਹਾਂ
ਤੁਸੀਂ ਲੋਕ ਪਤਾ ਕੀ ਹੈ, 500-400 ਪਿੱਛੇ ਵੱਡੀ ਰਕਮ ਧੱਕ ਕੇ ਵਾਪਸ ਲੈ ਜਾਂਦੇ ਆ।
ਮੰਨੀ ਦਿੰਦੀ ਆ।
ਵੇਚਣੀ ਨਹੀਂ, ਗਰਜ ਨਹੀਂ ਸਾਰਨੀ।
ਵੇਚਣ ਖਾਤਰ ਹੀ ਲਿਆਇਆ ਬਾਈ।
ਫਿਰ ਕਿਸੇ ਗੱਜ ਨੂੰ ਆਪਾਂ ਵੇਚਦੇ ਆ, ਗੱਜ ਨੂੰ ਵੇਚਦੇ ਆ ਨਾ। ਫਿਰ 500-400 ਪਿੱਛੇ ਵੱਡੀ ਰਕਮ ਨਾ ਧੱਕੇ ਨੂੰ ਫੜਾ।
ਉਹ ਮੈਨੂੰ ਤੂੰ ਨਾ ਮਾਰੀ ਜਾਂਦਾ, ਬਾਈ ਨੂੰ ਤਾਂ ਕਹਿੰਦਾ ਨਹੀਂ ਉਹਨੂੰ।
ਉਹ ਗਿਣਦਾ ਪਿਆ ਵਾ।
ਕੀ ਉਹ ਤਾਂ 16 ਦੀ ਕਹਿੰਦਾ ਸੀ।
ਚੱਲ ਕੋਈ ਨਹੀਂ, ਉਹ ਤਾਂ ਫਿਰ ਆਪਣੀ ਚੀਜ਼ ਆ।
ਨਹੀਂ, ਉਹ ਤਾਂ 16 ਦੀ ਕਹਿੰਦਾ ਸੀ, 16 ਦੀ ਕਹਿੰਦਾ ਸੀ।
5000 ਪੈ ਗਿਆ 16 ਤੇ।
ਚੱਲ ਕੋਈ ਨਹੀਂ, ਫਿਰ ਆਪਾਂ ਕਿਹੜਾ ਤਾਂ ਦੇਤੀ 16 ਦੀ।
ਮੈਂ ਤੈਨੂੰ 16 ਤਾਂ ਨਹੀਂ ਲਾਇਆ, ਮੈਂ ਤੈਨੂੰ 18 ਸ਼ੁਰੂ ਹੋ ਕੇ ਤੈਨੂੰ ਰੁਪਿਆ
ਨਹੀਂ ਲਾਇਆ।
ਤੈਂ 24 ਕਿਹਾ, 2000 ਦਾ ਫਰਕ ਆ।
21,000 ਕਹਿਤਾ।
ਤੈਂ
ਛੱਡ ਦੇ।
ਮੈਂ ਕਹਿੰਦਾ 1000 ਹੋਰ ਘੱਟ ਦੇ ਦੇ ਯਾਰ, ਲੈ ਲੈ।
ਉਹ 24 ਕਹਤਾ, ਫਿਰ
ਉਹ ਨਹੀਂ ਯਾਰ, ਇੰਨੇ ਦੀ ਨਹੀਂ।
ਨਹੀਂ
ਅੱਛਾ ਚੱਲ ਸੁਣ,
ਇਹਨੂੰ 21 ਬਾਰ
ਹਾਂ ਕਿਵੇਂ, ਕਿੰਨੇ ਦੀ?
ਜਾ ਲਿਖਾਈ ਕਰਾ ਦੂਗਾ। ਉਹ ਲਿਖਾਈ ਕਰਾ ਦੂ 21 ਦੀ,
ਨਹੀਂ, ਮੈਂ ਤਾਂ ਹੁਣ ਤੈਨੂੰ 1000
21 ਦੇ ਵਿੱਚ ਲਿਖਾਈ ਕਰਾ ਦੂ।
ਉਹ ਲਿਖਾਈ ਉਹ ਕਰਾ ਦੂਗਾ।
ਘੱਟ ਕਹਤਾ ਹੋਰ।
ਹਾਂ
ਓਏ ਮਾਲ ਦਾ ਮੁੱਲ ਹੀ ਵਿਕਣਾ
ਨਹੀਂ,
ਹਾਂ,
ਸੋਹਣੇ ਬਾਈ, ਮਾਲ ਦਾ ਮੁੱਲ ਹੀ ਵਿਕਣਾ ਹੈ, ਵਿਕਣਾ ਹੈ।
ਮਾਲ ਦਾ ਮੁੱਲ ਹੈ।
ਰੁਪਈਆ ਰੁਪਈਏ ਚ ਚੱਲੂ, ਪੰਜ ਚ ਨਹੀਂ ਚੱਲਦਾ।
ਇਹਨੂੰ ਇੰਨੇ ਬੰਦੇ ਗਲਤ ਗੱਲ ਨਹੀਂ ਕਹਿੰਦੇ ਯਾਰ, ਇਹ ਗਲਤ ਗੱਲ।
ਹਾਂ, ਆ ਤੈਨੂੰ ਸਾਰੇ ਬੰਦੇ ਯਾਰ, ਤੇਰੇ ਕੋਈ ਦੋਖੀ ਤਾਂ ਨਹੀਂ ਹੈ ਯਾਰ, ਵੀ
ਹਾਂ,
ਉਹ ਤਾਂ ਗੱਲ ਠੀਕ ਆ।
ਤੇਰੇ ਕੋਈ ਦੋਖੀ ਹੈ ਆਪਾਂ।
ਆਪਾਂ ਮੰਡੀ ਦੇ ਮੂੰਹ ਮੱਥੇ ਲੱਗਣਾ, ਭਰਾ ਸਾਰੇ ਇੱਕ ਦੂਜੇ ਦੇ।
ਬਸ ਫਿਰ ਗਾਹਕ ਤੇ ਵੈਰੀ ਆਉਂਦਾ ਪੁੱਛ ਲਈਏ।
ਤੈਨੂੰ 1000 ਘੱਟ ਦੋ ਕਰਤਾ ਤੈਨੂੰ, ਚੀਜ਼ ਰੱਖ।
ਉਹ ਮੈਂ ਕਿਹਾ ਤੂੰ ਰਹਿਣ ਦੇ, ਇਹਨਾਂ ਗੱਲਾਂ 'ਚ ਨਾ ਪੈ, ਤੂੰ 500-400 ਪਿੱਛੇ ਮੋੜ ਕੇ ਲੈ ਜਾਏਗਾ ਇਹਨੂੰ, ਜਾਂ ਫਿਰ ਮੈਥੋਂ ਘੱਟ ਵੇਚੇਗਾ।
ਹਾਂ ਹਾਂ,
ਇਹ ਵੀ ਨਾਲ ਆ ਗੱਲ। ਸਬਜ਼ੀ ਵਾਲੀ ਗੱਲ ਹੁੰਦੀ ਆ, ਸਬਜ਼ੀ ਵਾਲੀ ਗੱਲ ਹੁੰਦੀ ਆ, ਸੁਬਾਹ 80 ਰੁਪਏ, ਸ਼ਾਮ ਨੂੰ ਉਹੀ 20 ਰਹਿ ਜਾਂਦੀ ਹੈ।
ਹੁਣ ਸਾਰੇ ਬੰਦੇ ਹੀ ਦੇਖਦੇ ਨੇ ਰੇਟ ਜਿਹੜਾ ਲਾਇਆ ਤੈਂ। ਹਾਂ, ਅਸੀਂ ਘੁੰਮ ਘੁਮਾ ਕੇ
ਹਾਂ, ਤੈਨੂੰ ਇਹ ਵੀ ਦੱਸ ਦੇਣਾ।
ਚੱਲ 20 ਨੂੰ ਤਾਂ ਕੀ ਆ, ਹੁਣ ਕਿਹੜਾ ਨਿਆਣੇ ਹੱਥੇ, ਇਹ ਤਾਂ ਕੰਮ ਚੱਲਦਾ ਹੀ ਰਹਿੰਦਾ।
ਹਾਂ, ਛੱਡ ਦੇ, ਚੱਲ ਛੱਡ ਫਿਰ, ਛੱਡ ਦੇ।
ਕਿੰਨੇ ਦੱਸ?
ਅੱਛਾ, ਤੇਰੀ ਨਾਂ ਦਾ ਮੁੱਲ ਪਾ ਦੇਣਾ, ਇੱਧਰ ਹੋ ਜਾ।
ਚੱਲ ਪਹਿਲਾਂ ਦੱਸਾਂ, ਛੱਡ ਫਿਰ ਛੱਡੋ।
ਤੇਰਾ ਚਿੱਤ ਮੰਨਿਆ, ਉਹਦਾ ਚਿੱਤ ਮੰਨਿਆ ਲੈ ਲੈ, ਤੇਰਾ ਚਿੱਤ ਮੰਨਿਆ ਵੇਚ ਦੀ।
ਨਹੀਂ, ਆਪਾਂ ਨੀ ਦੁੱਕੀ ਵੱਢ ਲੈਣੀ, 1 ਰੁਪਈਆ ਵੱਧ ਨਹੀਂ ਲੈਣੀ ਮੈਂ, ਕਹੀ ਚਾਹੇ ਨਾ ਕਹੀ, ਮੈਂ ਨਹੀਂ ਲੈਂਦਾ।
ਪਹਿਲਾਂ ਸੁਣ ਲੈ ਮੇਰੀ, ਮੈਂ ਮੈਥੋਂ ਮੈਂ ਪਾ ਦੂੰਗਾ, ਮੈਂ ਪਾ ਦੂੰਗਾ, ਉਹ ਮੈਂ ਪਾ ਦੂੰਗਾ, ਤੂੰ ਨਾ ਪਾਈ। ਆ ਲੈ ਫੜ, ਆ ਫੜ, ਮੈਂ ਪਾ ਦੂੰਗਾ, ਫੜ ਲੈ।
ਫੜ ਲੈ ਰੱਸੀ।
ਲਿਖਾਈ ਬਿੱਲਿਆ ਉਹ ਤੇਰੀ 21.5 ਦੀ ਹੈ। ਫੜ ਬੰਨ ਉਧਰ।
ਚਲੋ ਇਹ ਪੱਟ ਕੇ ਮੈਂ ਖਾਣਾ।
ਹਾਂਜੀ, 8 ਦੰਦ ਪੱਠ ਹੈ ਜੀ, ਸੰਢ ਪੱਠ ਹੈਗੀ, ਸੰਢ ਪੱਠ ਹੈ।
ਇਹ 8 ਦੰਦ ਪੱਠ ਹੈ, ਸੰਢ ਪੱਠ ਹੈ, ਸੰਢ ਪੱਠ ਹੈ। ਇਹਦਾ ਸੂਆ ਨਹੀਂ ਦਿੱਤਾ ਹੋਇਆ, ਖੁੱਲੀ ਆਈ ਪਲੀ ਹੋਈ ਹੈ ਬਸ।
ਆ ਜਾ ਇੱਧਰ ਨੂੰ ਆ। ਆਈ ਭਲੀ ਆ ਇਹ ਖੁੱਲੀ,
ਇਹ ਫੈੜ ਪੱਠ ਹੈ।
ਆ ਲੈ ਭਾਈ,
ਆ ਲਓ ਜੀ,
ਗੱਬਣ ਦੀ ਗਾਰੰਟੀ ਹੈਗੀ ਕੋਈ ਜਾਂ ਨਹੀਂ?
ਇਹ ਅਸੀਂ ਸ਼ਹਿਰ ਵਾਲੇ ਸੰਢ ਪੱਠ ਕਹਿ ਦਿੰਦੇ ਆ,
ਗੱਬਣ ਦੀ ਕੋਈ ਗਾਰੰਟੀ ਨਹੀਂ ਬਾਈ।
ਕੋਈ ਗਾਰੰਟੀ ਨਹੀਂ।
ਪਿੰਡਾਂ ਵਾਲੇ ਫੈੜ ਪੱਠ ਕਹਿ ਦਿੰਦੇ ਨੇ।
ਅਸੀਂ ਖਾਲੀ ਕਰਕੇ ਲਈ ਆ ਬਈ,
ਖਾਲੀ ਆ ਬਾਈ, ਖਾਲੀ ਹੈ, ਖਾਲੀ ਲੈਤੀ ਹੈ,
ਆਪਾਂ ਤਾਂ ਖਾਲੀ ਕਰਕੇ ਦੇਣੀ ਆ ਬਾਈ, ਖਾਲੀ ਦੇਣੀ ਆ, ਗੱਬਣ ਦੀ ਮੇਰੀ ਕੋਈ ਗਾਰੰਟੀ ਨਹੀਂ।
ਖਾਲੀ ਕਰਕੇ ਲਈ ਆ।
ਖਾਲੀ ਉਹ ਲੈਤੀ ਹੈ ਬਾਈ,
ਸੁਣ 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 ਸੁਣ, ਇੱਧਰ ਸੁਣ,
ਨਹੀਂ ਨਹੀਂ ਬਾਈ, ਜਮਾ ਫੰਡਰ।
ਇਹ ਖਾਲੀ ਉਹ ਲੈਤੀ ਹੈ।
ਇੱਧਰ ਮੇਰੀ ਗੱਲ ਸੁਣ ਕਲਿਆਣ ਵਾਲਿਆ। ਇਹ ਅਸੀਂ ਖਾਲੀ ਕਰਕੇ ਲਈਏ, ਤੈਨੂੰ ਕੋਈ ਲਾਂਭਾ ਨਹੀਂ, ਰਹੇ ਨਾ ਰਹੇ,
ਬੋਡੀ weight ਹੋਊਗਾ
ਹਾਂ, ਤੁਹਾਡੀ ਰਹੇ ਨਾ ਰਹੇ, ਠੀਕ ਆ ਨਾ।
ਬਸ।
ਬੋਡੀ weight ਹੋਊਗਾ ਇਹਦਾ 75 ਕਿਲੋ, 70 ਤੋਂ 75 ਬੋਡੀ weight ਹੋਊਗਾ ਇਹਦਾ।
ਕੱਲ ਨੂੰ ਲੈ ਜੂਗੀ, ਕੱਲ ਨੂੰ ਲੈ ਜੂ, ਕੱਲ ਨੂੰ ਲੈ ਜੂਗੀ।
ਹਾਂ, ਇਹ ਮੀਟ ਵਾਸਤੇ।
ਯਾਰ ਚੀਜ਼ ਖਾਣੀ ਆ, ਤੰਦਰੁਸਤ ਖਾਓ।
ਅੱਛਾ, ਅੱਲਾ ਕਰ
ਇਹ ਹੈ ਤੰਦਰੁਸਤ ਜਾਨਵਰ, ਦੱਸਦਾ ਵੀ ਰਕਮ ਸਾਰਾ ਲੱਗੀ ਹੋਈ ਵੀ ਖੂਨ ਵੀ ਹੈ ਦੱਸਦਾ।
ਲਿਆ।
ਆ ਸ਼ੌਰਾ ਵੀ ਪਰਾਂ।
ਜਿਉਂਦੀ 70 ਕਿਲੋ ਉਧਰੋਂ ਬਸ 35 ਰਹਿ ਜੂ।
ਹੈਲੋ। ਹਾਂ,
35 38 ਨਾ, 35 38
ਆਇਆ ਸੀ ਉਹ, ਇਹਨੂੰ ਕਹ ਬਹਿ ਜਾ, ਆਉਂਦਾ ਕੋਈ ਨਹੀਂ।
21,500 ਦੀ।
1 2 3।
ਆਹੋ।